ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਇੱਕ ਨਵੇਂ ਦਿਨ ਦੇ ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ welcome ਹੈ ਜੀ। ਤੇ ਅੱਜ ਵੱਜ ਗਏ ਟਾਈਮ ਤਿੰਨ, ਸਾਢੇ ਤਿੰਨ ਦਾ ਟਾਈਮ ਹੋ ਰਿਹਾ ਤੇ ਅੱਜ ਮੈਂ ਜਾ ਰਿਹਾ ਆਪਣੇ ਨਾਨਕੇ, ਕਿਉਂਕਿ ਬਹੁਤ ਟਾਈਮ ਹੋ ਗਿਆ ਮੈਨੂੰ ਮੇਰੇ ਨਾਨਕੇ ਗਏ ਨੂੰ। ਤੇ ਮਾਮੇ ਦਾ ਮੁੰਡਾ ਕਹਿੰਦਾ ਆ ਕੇ ਜਾ, ਗੇੜਾ ਮਾਰ ਕੇ ਜਾ। ਤੇ ਅੱਜ ਮੌਸਮ ਵੀ ਠੰਡਾ ਹੈ, ਸਵੇਰੇ ਸਵੇਰੇ ਮੀਂਹ ਪੈ ਕੇ ਹਟਿਆ ਨਾ। ਤੇ ਆਜੋ ਕਰਦੇ ਹਾਂ ਬਲੌਗ ਦੀ ਸਟਾਰਟਿੰਗ ਤੇ ਚੱਲਦੇ ਹਾਂ ਨਾਨਕੇ। ਤੇ ਰਸ- ਜਾਂਦੇ ਜਾਂਦੇ ਇੱਕ ਰਿਸ਼ਤੇਦਾਰੀ 'ਚ ਖੜਾਂਗੇ ਤੇ ਉੱਥੋਂ ਇੱਕ ਰਿਸ਼ਤੇਦਾਰ ਨੂੰ ਨਾਲ ਲੈ ਕੇ ਜਾਵਾਂਗੇ ਆਪਾਂ, ਤੇ ਉਹਨੇ ਵੀ ਜਾਣਾ ਹੈ। ਤੇ ਆਜੋ ਕਰਦੇ ਹਾਂ ਬਲੌਗ ਦੀ ਸਟਾਰਟਿੰਗ। ਇਹ ਮੋਟਰਸਾਈਕਲ ਆਪਣੇ ਨਾਲ ਰਹਿੰਦਾ ਹਮੇਸ਼ਾ, ਇਹਦੀ ਚਾਬੀ ਵੀ ਨਹੀਂ ਹੈਗੀ ਤੇ ਇਹਦਾ ਆਹ ਲੋਕ ਵੀ ਟੁੱਟ ਗਿਆ, ਤੇ ਇਹ 'ਤੇ ਹੀ ਚੱਲਾਂਗੇ ਆਪਾਂ ਨਾਨਕੇ। ਤੇ ਆਜੋ ਚੱਲਦੇ ਹਾਂ। ਮੌਸਮ ਦੇਖੋ ਯਾਰ, ਮੌਸਮ ਜਮਾਂ ਠੰਡਾ ਠੰਡਾ ਹੋ ਰਿਹਾ, ਸਵੇਰੇ ਮੀਂਹ ਪੈ ਕੇ ਹਟਿਆ। ਤੇ ਕੱਲ੍ਹ ਆਪਣੇ ਬਣਾਈ ਸੀ ਰੱਖੜੀ, ਕਾਫੀ ਹੋ ਗਈਆਂ ਸੀ, ਇੱਕ ਦੋ ਰੱਖ ਲਈਆਂ ਆਪਾਂ ਨੇ। ਤੇ ਆਜੋ ਚੱਲਦੇ ਹਾਂ। ਆਹ ਮਾਹੌਲ ਦੇਖੋ ਯਾਰ, ਕਿੰਨੀ ਘੈਂਟ ਲੋਕੇਸ਼ਨ ਆ। ਦੇਖੋ, ਇਹ ਜਦ ਸਾਡੇ ਪਿੰਡ ਤੋਂ ਵੱਡੀ ਲੇਨ ਨੂੰ ਜਾਂਦੇ ਆ, ਉੱਥੇ ਆਉਂਦੀ ਹੈ ਲੋਕੇਸ਼ਨ। ਲੋ ਵੀ ਮੈਂ ਕੋਟੜੇ ਪਹੁੰਚ ਗਿਆ ਸੀ ਤੇ ਕੋਟੜੇ ਤੋਂ ਮੋਟਰਸਾਈਕਲ ਖੜਾ ਕੇ ਤੇ ਮੈਂ ਸਾਡੇ ਰਿਸ਼ਤੇਦਾਰ ਨਾਲ ਚੱਲਿਆ ਹੁਣ ਕਿਸ਼ਨਗੜ੍ਹ, ਕਿਉਂਕਿ ਮੇਰੇ ਨੇ ਨਾਨਕੇ ਤੇ ਇਹ ਬੰਦੇ ਦੇ ਹੈਗੇ ਨੇ ਸਹੁਰੇ। ਤੇ ਇਹ ਮੈਨੂੰ ਕਈ ਦਿਨਾਂ ਦਾ ਲੱਗ ਰਿਹਾ ਸੀ, ਕਹਿੰਦਾ ਮੇਰੇ ਨਾਲ ਚੱਲਣੀ, ਕਿਉਂਕਿ ਮੇਰੀ ਵੀ ਸਲਾਹ ਸੀ ਤੇ ਇਹਦੇ ਨਾਲ ਮੇਰਾ ਪ੍ਰੋਗਰਾਮ ਬਣ ਗਿਆ। ਤੇ ਪ੍ਰੋਗਰਾਮ ਸਾਡਾ ਬਣਿਆ ਹੋਇਆ ਸੀ ਹਫਤੇ ਦਾ, ਹਫਤੇ ਦਾ ਪ੍ਰੋਗਰਾਮ ਬਣਿਆ ਸੀ ਤੇ ਅੱਜ ਉਹ ਦਿਨ ਆ ਗਿਆ ਵੀ ਜਿਹੜਾ ਅੱਜ ਅਸੀਂ ਜਾ ਰਹੇ ਹਾਂ।
ਹਾਂ,
ਤੇ ਜਾ ਕੇ ਮਿਲਦੇ ਹਾਂ ਆਪਾਂ ਕਿਸ਼ਨਗੜ੍ਹ। ਤੇ ਤੁਸੀਂ ਤੇ ਅੱਜ ਇਹ ਗੱਡੀ ਚੇਂਜ ਕਰਕੇ ਲੈ ਕੇ ਆਏ ਇਹ। ਬਾਕੀ ਮੌਸਮ ਘੈਂਟ ਹੈ ਤੇ ਆਪਾਂ ਜਾ ਕੇ ਮਿਲਦੇ ਆ ਤੁਹਾਨੂੰ ਕਿਸ਼ਨਗੜ੍ਹ। ਲੈ ਵੀ ਕਿਸ਼ਨਗੜ੍ਹ 'ਚ ਅਸੀਂ ਐਂਟਰ ਹੋ ਗਏ ਆ ਤੇ ਸਰਪ੍ਰਾਈਜ਼ ਦਊਗਾ ਹਰਦੀਪ, ਕਹਿੰਦਾ ਮੈਂ ਦੱਸੇ ਨਹੀਂ, ਬਿਨਾਂ ਦੱਸੇ ਆਇਆ ਅੱਜ। ਤੇ ਆਪਾਂ ਪਹੁੰਚ ਗਏ ਹਾਂ ਸਰਕਾਰੀ ਸਕੂਲ ਕੋਲ, ਬਸ ਇੱਥੋਂ ਹੈਗਾ ਦੋ ਤਿੰਨ ਕੁ ਮਿੰਟ ਦਾ ਰਸਤਾ ਹੈ ਘਰ ਦਾ। ਤੇ ਜਾ ਕੇ ਮਿਲਦੇ ਹਾਂ ਆਪਾਂ ਤੇ ਸਰਪ੍ਰਾਈਜ਼ ਦਿੰਦੇ ਹਾਂ। ਲੈ ਵੀ ਪਹੁੰਚ ਗਏ ਆਪਾਂ, ਗੱਡੀ ਅੰਦਰ ਐਂਟਰ ਕਰਦੇ ਹਾਂ। ਤੇ ਕਾਸ਼ੀ ਨੂੰ ਵੇਟ ਕਰਨ ਲੱਗ ਰਿਹਾ ਸੀ ਪਹਿਲਾਂ। ਖੋਲ ਗੇਟ ਓਏ, ਵਗਜੂ ਵਗਜੂ, ਚੱਲ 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 ਚੱਲ। ਵੀ ਸਰਪ੍ਰਾਈਜ਼ ਦਿੱਤਾ ਹੈ, ਬਿਨਾਂ ਦੱਸੇ ਆਏ ਹਾਂ ਅਸੀਂ ਬਈ, ਬਿਨਾਂ ਬਿਨਾਂ ਦੱਸੇ ਆਏ ਆ, ਬਿਨਾਂ ਦੱਸੇ।
ਸਰਪ੍ਰਾਈਜ਼।
ਹੋਰ ਬਾਈ ਠੀਕ ਹੈ? ਬਿਨਾਂ ਦੱਸੇ ਆਏ ਆ। ਸਤਿ ਸ਼੍ਰੀ ਅਕਾਲ ਮਾਮੀ।
ਦੱਸਿਆ ਵੀ ਨਹੀਂ ਹੈਗਾ, ਮੈਂ ਹਰਦੀਪ ਨੂੰ ਕਹਿੰਦੇ ਦੱਸੀ ਨਾ, ਕਹਿੰਦੇ ਦੱਸੀ ਨਾ ਵੀ ਅਸੀਂ ਆਵਾਂਗੇ।
ਜਦੋਂ ਤੈਂ ਫੋਨ ਲਾਇਆ ਸੀ ਉਦੋਂ ਅਸੀਂ ਲੈ ਰਹੇ ਯਾਰ ਇਹਦੇ।
ਹਾਂ।
ਹਾਂ, ਸਰਪ੍ਰਾਈਜ਼ ਹੈ।
ਅੱਗੇ ਲਾ ਦੋ ਕਹਿੰਦੇ।
ਲੈ ਵੀ ਇਧਰ ਕਾਸ਼ੂ ਕਹਿੰਦੇ ਠੰਡਾ ਸਰਵ ਕਰਨ ਲੱਗ ਗਿਆ ਨਾਲ ਅੱਗੇ ਉਹ ਲਿਆ ਕੇ, ਕੀ ਕਹਿੰਦੇ ਨੇ ਕਾਸ਼ੂ ਇਹਨੂੰ?
ਮੀਟ ਮਸਾਲਾ।
ਸੇਵਾ ਚੱਲ ਰਹੀ ਹੈ ਇੱਧਰ ਤੇ ਗਰਮੀ ਜ਼ਿਆਦਾ ਹੈ ਉਹਨਾਂ ਦਾ ਹਨਾ ਅੱਜ।
ਆਹ ਲਾਵਾਂ ਕੂਲਰ?
ਹਾਂ ਲਾ ਦੇ ਵੀ, ਅੱਜ ਅੱਜ ਪਾਰਟੀ ਤੇਰੇ ਕਣੀ ਹੈ ਕਾਸ਼।
ਨਾ, ਕੋਈ ਚੱਕਰ ਨਹੀਂ।
ਹਾਂ, ਅੱਜ ਮੌਸਮ ਵੀ ਠੰਡਾ ਹੈ।
ਕਦੋਂ ਦਾ ਤਿਆਰ ਹੋ ਰਿਹਾ ਸੀ?
ਹਾਂ ਤੇ ਤੇ ਅੱਜ ਬੰਦੇ ਬਈ ਠੰਡ ਹੋ ਰਹੀ ਹੈ। ਪਹਿਲਾਂ ਇੱਧਰ ਦੁੱਧ ਆ ਗਿਆ ਸਾਡੇ ਵਾਸਤੇ, ਬਰਫੀ ਨਾਲ ਬਿਸਕੁਟ। ਤੇ ਆਹ ਬੰਦੇ ਕਹਿੰਦੇ ਅੱਜ ਪਾਰਟੀ ਹੈ, ਪਹਿਲਾਂ ਵੀ ਦੱਸਿਆ ਤੁਹਾਨੂੰ ਮੈਂ ਹਨਾ। ਤੇ ਅੱਜ ਇਹਨੂੰ ਮੌਕਾ ਮਿਲਿਆ, ਇਹ ਤੋਂ ਖਾਵਾਂਗੇ ਅੱਜ ਜਿਹੜਾ ਕੁਝ ਖਾਣਾ ਹੈ। ਕੱਪੜੇ ਕੁੱਪੜੇ ਚੇਂਜ ਕਰਕੇ ਤੇ ਇੱਧਰ ਬੰਦੇ ਨੇ ਸਾਡੇ ਨੇ ਕੱਪੜੇ ਚੇਂਜ ਕਰ ਲਏ, ਥੋੜਾ ਮੋਟੀ ਰਹਿ ਗਿਆ ਤੇ ਨਹੀਂ ਕਸ਼। ਫਿਰ ਚੱਲਾਂਗੇ ਆਪਾਂ ਬਰੇਟਾ ਜਾਂ ਲਹਿਰੇ ਦੇਖਾਂਗੇ ਜਿੱਧਰ ਬਣਦਾ ਪ੍ਰੋਗਰਾਮ, ਦੁੱਧ ਦੁੱਧ ਪੀ ਕੇ ਕੱਪੜੇ ਚੇਂਜ ਕਰਕੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਕਸ਼?
Okay sir, okay.
Okay. ਲੈ ਵੀ ਗੇਟ ਭੇੜਤਾ ਸੀ ਨੇ ਤੇ ਹੁਣ ਅਸੀਂ ਚੱਲਦੇ ਹਾਂ ਲਹਿਰਾ ਗਾਗਾ। ਹਿਲਦਾ ਯਾਰ ਹਨਾ। ਡਰੈਸ ਚੇਂਜ ਕਰ ਲਈ ਹਰਦੀਪ ਨੇ ਇੱਧਰ ਤੇ ਅਸੀਂ ਹੁਣ ਚੱਲਾਂਗੇ ਲਹਿਰਾ ਗਾਗਾ। ਸਾਡਾ ਇੱਕ ਬੰਦਾ ਪਿੱਛੇ ਰਹਿ ਗਿਆ, ਗੇਟ ਲਾਉਣ ਲੱਗ ਰਿਹਾ ਉਹ। ਆ ਜਾ ਬਾਈ। ਅੱਜ ਆਹ ਬੰਦਾ ਆਹ ਬੰਦਾ ਮਸਾਂ ਫਸਿਆ ਸਾਨੂੰ ਤੇ ਇਹਦੇ ਸਿਰ ਪਾਰਟੀ ਹੈ ਅੱਜ, ਕਿ ਨਹੀਂ ਹਰਦੀਪ?
ਹੂੰ ਨਾ ਠੀਕ ਹੈ ਜੀ।
ਤੇ ਹੁਣ ਮਿਲਦੇ ਹਾਂ ਆਪਾਂ ਲਹਿਰੇ ਜਾ ਕੇ, ਦੇਖਦੇ ਹਾਂ ਕੀ ਪ੍ਰੋਗਰਾਮ ਆਉਂਦਾ ਹੈ। ਮੌਸਮ ਕਹਿੰਦੇ ਠੰਡਾ ਹੋ ਗਿਆ ਹੈ ਓਏ।
ਹੂੰ ਆ ਲਾਈ ਸੀਸਾ ਨਹੀਂ ਲੱਗਿਆ।
ਇੱਧਰ ਅਸੀਂ ਲਹਿਰੇ ਪਹੁੰਚ ਗਏ ਤੇ ਸਾਡਾ ਬੰਦਾ ਉਹ ਟੂਟੂ ਵਾਲਿਆਂ ਦੇ ਜਾ ਰਿਹਾ ਗਲਾਸ ਗਾਰਡ ਲਵਾਉਣ। ਫੋਨ 'ਚ ਇੰਨਾ ਟਾਈਮ ਹੋ ਗਿਆ ਸਾਨੂੰ ਬੈਠਿਆਂ ਨੂੰ ਤੇ ਕਹਿੰਦਾ ਆ ਗਿਆ ਆ ਗਿਆ, ਦੋ ਤਿੰਨ ਦਸ ਮਿੰਟ ਹੋ ਗਏ ਹਰਦੀਪ ਹਨਾ।
ਹੋਰ ਬਾਈ।
ਤੇ ਲੈ ਕੇ ਆਪੇ ਆਇਆ, ਆਪੇ ਹੁਣ ਉੱਥੇ ਜਾ ਕੇ ਬੈਠਿਆ, ਕਹਿੰਦਾ ਆ ਗਿਆ ਆ ਗਿਆ। ਉਹਦੀ ਵੇਟ ਕਰਨ ਲੱਗ ਰਹੇ ਗੱਡੀ 'ਚ ਬੈਠੇ, ਹੋ ਲੱਗ ਰਿਹਾ ਉਧਰ ਗਾਰਡ ਲਵਾਉਣ, ਚਮਕਦੀ ਨਿਗਾਹ ਦੂਰੋਂ। ਆ ਜਾਂਦੇ ਉਹਨੂੰ, ਫਿਰ ਚੱਲਾਂਗੇ ਅਸੀਂ ਵੀ। ਲੈ ਵੀ ਨਿਕਲ ਤਾਂ ਗਿਆ ਮੈਨੂੰ ਲੱਗਦਾ, ਆਉਂਦਾ ਤਾਂ ਇੱਧਰ ਹੀ ਹੈ। ਆ ਆ ਗਿਆ। ਬਹੁਤ ਟਾਈਮ ਲਵਾਤਾ ਪਤਿੰਦਰ ਨੇ, ਇੰਨਾ ਟਾਈਮ ਲਾਤਾ ਉਹ।
ਟੂ ਬਾਈ ਟੂ ਟੂ ਹੋ ਗਿਆ ਸੀ।
ਤੂੰ ਤਾਂ ਪਤਾ ਨਹੀਂ ਐ ਵਗ ਗਿਆ ਜਿਵੇਂ ਆਈਫੋਨ ਦੇ ਗਾਰਡ ਲਵਾਉਣ ਗਿਆ ਉਹਨੇ।
ਉਹ ਬਾਈ ਬਹੁਤ ਤਗੜੇ ਸਟਾਈਲ ਨਾਲ ਲਾਉਂਦੇ ਨੇ, ਕੋਈ ਇਹ ਨਹੀਂ ਹੈਗੀ ਵੀ ਹਵਾ ਭਰ ਗਈ ਨਾ ਮਾੜੀ ਜੀ, ਉਹਨਾਂ ਨੇ ਪਤਾ ਨਹੀਂ ਕੀ ਕਰਿਆ, ਇੱਕ ਚੀਜ਼ ਟੇਪ ਜੀ ਲਿਆ ਕੇ ਉਹਨੇ ਗਲਾਸ ਪੱਟ ਕੇ ਦੁਬਾਰੇ ਟੇਪ ਜੀ ਲਾ ਕੇ ਸਕਰੀਨ ਤੇ ਫੇਰ ਪਤਾ ਨਹੀਂ ਕਿਵੇਂ ਦਾ ਲਾਇਆ।
ਹੈਗਾ ਤੇਰਾ ਪੱਚੀ ਸੌ ਵਾਲੇ। ਦੇਖਿਆ ਗਿਆ ਲੈ ਹੈਂ, ਦੇਖਾ ਦਿਖਾ ਤਾਂ ਦੇ, ਦਿਖਾ ਤਾਂ ਦੇ ਕਿਵੇਂ ਦੇ ਆ ਲਵਾ ਕੇ ਲਿਆਇਆ ਬਸ।
ਚੀਜ਼ ਬਹੁਤ ਵਧੀਆ ਲਾਉਂਦੇ ਨੇ ਉਹ।
ਚੱਲ ਕੋਈ ਨਾ, ਠੀਕ ਲੈ ਫੜ। ਟਾਈਮ ਬਹੁਤ ਲਵਾਤਾ ਤਾਂ ਇਕੱਲੇ ਨਹੀਂ।
ਕਿਉਂ ਭੁੱਖ ਲੱਗ ਰਹੀ ਹੈ?
ਲਓ ਵੀ ਪਹੁੰਚ ਗਏ ਆਪਾਂ ਲਹਿਰਾ ਗਾਗਾ, ਗਾਰਡ ਗੂਡ ਲਵਾ ਕੇ ਹੁਣ ਆਪਾਂ ਚੱਲਦੇ ਆ ਰੈਸਟੋਰੈਂਟ 'ਚ ਹੈ ਕੁਝ ਖਾਣ ਪੀਣ। ਮੌਸਮ ਘੈਂਟ ਹੈ ਨਾ।
ਹਾਂ
ਆਦਾ ਤੇਰਾ ਇਰਾਦਾ ਕੀ ਹੈ ਤੇਰਾ?
ਚੱਲ
ਚੱਲੀਏ ਨਾ, ਚੱਲ ਦਸ ਕੁ ਮਿੰਟ ਖੜ ਜਾ ਕਹਿੰਦਾ।
ਦੱਸਾਂ ਨਹੀਂ ਇਰਾਦਾ ਤਾਂ ਖੜਦਾ ਦਸ ਕੁ ਮਿੰਟ ਕਰ।
ਲੈ ਵੀ ਪੀਣੀ ਨਾ ਪੀਣੀ ਮਸਾਲਾ, ਕਿਹੜਾ ਮਸਾਲਾ ਹੈ ਉਹ? ਇਹ ਚਨਾ ਪਾਪੜ ਮੰਗਾਇਆ ਕਾਸ਼ੂ ਨੇ।
ਚਨਾ ਪਾਪੜ ਹੋਏ।
ਹਰਦੀਪ ਕਹਿੰਦਾ ਮੈਂ ਤਾਂ ਇਹੀ ਖਾ ਕੇ ਸਾਰ ਲੂੰਗਾ। ਹਰਦੀਪ ਇਹ ਕਹਿੰਦਾ ਮੈਂ ਚਿਕਨ ਨਹੀਂ ਖਾਂਦਾ ਹੈਗਾ ਕਹਿੰਦਾ।
ਹੋਰ ਬਈ ਤੁਸੀਂ ਤਾਂ
ਲਾਈਵ ਹੋਟਲ ਤੋਂ ਪਹੁੰਚ ਚੁੱਕੇ ਆਪਾਂ, ਚੱਲੀਏ ਹੁਣ ਵਾਪਸ ਘਰ ਨੂੰ, ਬਹੁਤ ਹਨੇਰਾ ਹੋ ਗਿਆ।
ਬਹਿ ਜਾ।
ਉਹ ਖੋਲ ਦੇ ਟਾਕੀ। ਲੈ ਹਰਦੀਪ, ਚੱਲੀਏ ਘਰੇ ਹੁਣ।
ਹਾਂਜੀ ਹਾਂ ਬਾਈ। ਓਏ ਹੌਲੀ ਲਾ ਲੈ, ਕੀ ਹੋ ਗਿਆ ਯਾਰ ਤੈਨੂੰ?
ਲੈ ਵੀ ਉਹ ਯਾਰ ਲੇਟ ਬਹੁਤ ਹੋ ਗਏ,
ਪੀਤਾ ਤਾਂ ਹੋ ਗਿਆ।
ਘੱਟੋ ਘੱਟ ਅੱਠ ਵੱਜ ਗਏ। ਆਪਾਂ ਨੂੰ ਕਿੰਨੇ ਵਜੇ ਆਏ ਤੇ ਆਪਾਂ?
ਪੰਜ।
ਪੰਜ ਵਜੇ ਆਏ, ਤਿੰਨ ਘੰਟੇ ਹੋ ਗਏ ਹਨਾ। ਤੇ ਹੁਣ ਚੱਲਦੇ ਆ ਵਾਪਸ ਅਸੀਂ ਘਰ, ਤੇ ਘਰੇ ਖਾਣੇ ਜਾ ਕੇ ਰੋਟੀ। ਵੈਸੇ ਰੋਟੀ ਦੀ ਭੁੱਖ ਤਾਂ ਹੈ ਨਹੀਂ ਸਾਨੂੰ, ਕਿਉਂਕਿ ਅਸੀਂ ਬਰਗਰ ਪੀਜ਼ਾ ਬਹੁਤ ਕੁਝ ਖਾ ਲਿਆ।
ਅੱਛਾ,
ਹੂੰ ਉਹ ਲਾਈਟਾਂ ਲੱਗ ਰਹੀਆਂ ਥੱਲੇ ਹੋਇਆ ਦੇਖੋ,
ਏਸੀ ਲਾਈ ਹੋਈ।
ਗਰਮੀ ਆਉਂਦੀ ਆ ਬਾਈ।
ਹਾਂ ਵਧੀਆ।
ਏਸੀ ਕਿੱਥੇ ਇਹਦਾ? ਚਲੋ ਮਿਲਦੇ ਆ ਬਾਈ ਘਰੇ ਆ ਕੇ ਆਪਾਂ।
ਆਵਰੀ ਤੀ ਤੁਮ ਤੇ
ਇਹ ਵੀ ਕਹਿੰਦੇ ਪਹੁੰਚ ਗਿਆ ਘਰੇ ਆਪਾਂ। ਹਰਦੀਪ ਗੱਡੀ ਅੰਦਰ ਲਾਊਗਾ ਹੁਣ, ਤੇ ਕਾਸ਼ੂ ਉਧਰ ਗੇਟ ਖੋਲਣ ਲੱਗ ਗਿਆ। ਚੰਗੀ ਤਰ੍ਹਾਂ ਖੋਲਦੀ। ਸਾਨੂੰ ਹਨੇਰਾ ਬਹੁਤ ਹੋ ਗਿਆ ਯਾਰ, ਅਸੀਂ ਪੰਜ ਵਜੇ ਦੇ ਗਏ ਹੋਏ ਆ, ਖਾ ਖਾ ਕੇ ਲੇਟ ਇੰਨੇ ਜ਼ਿਆਦੇ ਹੋ ਗਏ ਵੀ ਹੁਣ ਪਹੁੰਚੇ ਆ ਜੇ। ਚੱਲ ਵੀ ਚੱਲ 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 ਚੱਲ। ਕਹਿੰਦੇ ਬਾਈ ਗੱਡੀ ਅੰਦਰ ਲਾ ਕੇ ਤੇ ਅਸੀਂ ਇੱਧਰ ਗੇੜਾ ਮਾਰਨ ਆਏ ਆ ਬਾਗਲ ਕਿ ਨਹੀਂ ਕਿਹਾ ਕਾਸ਼ੂ ਆ ਜਾਂਦਾ ਇੱਧਰ।
ਪਹੁੰਚ ਗਏ ਬਾਈ।
ਕਾਸ਼ੂ ਗੱਡੀ ਅੰਦਰ ਲਵਾਇਆ ਇਹ ਹੈ ਫਾਰਮ ਹਾਊਸ।
ਫਾਰਮ ਫਾਰਮ ਹਾਊਸ ਕਿਆ ਕਰ, ਬਾਗਲ ਨਾ ਗਿਆ। ਫਾਰਮ ਹਾਊਸ
ਕਾਸ਼ੂ ਕਹਿੰਦਾ ਫਾਰਮ ਹਾਊਸ 'ਚ ਪਹੁੰਚਿਆ ਵੀ ਬਾਗਲ ਨਾ ਕਹੋ, ਕਹਿੰਦਾ ਬੇਇੱਜ਼ਤੀ ਕਰ ਰਹੇ ਹੋ।
ਇਨਸਲਟ ਹੁੰਦੀ ਹੈ।
ਆਹ ਦੇਖੋ ਇੱਧਰ ਆ ਲੱਗ ਰਹੀ ਆ ਮੱਛਰਦਾਨੀ ਲੱਗ ਰਹੀ ਹੈ, ਮੱਛਰਾਂ ਵਾਸਤੇ ਸੇਫਟੀ ਹੈ ਮੈਸਾਂ ਦੀ।
ਤਗੜਾ ਸਿਸਟਮ ਆ, ਮੱਛਰ ਮੱਛਰ
ਠੀਕ ਹੈ, ਰੋਟੀ ਰਾਟੀ ਖਾਓਗੇ ਓਏ?
ਹੈ ਨਾ ਭਰਾਵਾ।
ਰੋਟੀ ਖਾਓਗੇ? ਖਾਂਦਾ ਨਹੀਂ? ਚਲੋ ਜੀ ਓਕੇ। ਗੁੱਡ ਮਾਰਨਿੰਗ ਬਈ, ਅਗਲੇ ਦਿਨ ਦੀ ਸਵੇਰ ਹੋ ਗਈ ਹੈ ਤੇ ਅਸੀਂ ਫਾਰਮ ਹਾਊਸ 'ਚ ਆਏ ਤੇ ਕਾਸ਼ੂ ਵਾਲੇ ਫਾਰਮ ਹਾਊਸ 'ਚ ਆਏ ਤੇ ਤੇ ਇੱਧਰ ਸੇਖੋ ਫਾਰਮ ਹਾਊਸ।
ਹਾਂ, ਸੇਖੋਂ ਹੈ।
ਸਵੇਰ ਦਾ ਮੌਸਮ ਹੋ ਗਿਆ, ਦੇਖੋ ਗਰਮੀ ਹੋ ਗਈ, ਕੱਲ੍ਹ ਠੰਡ ਦੀ ਯਾਰ ਹਨਾ ਜਦੋਂ ਆਪਾਂ ਖਾਣ ਪੀਣ ਗਏ ਤੇ ਤੇ ਹੁਣ ਸਵੇਰੇ ਸਵੇਰੇ ਗਰਮੀ ਹੈ। ਤੇ ਹੁਣ ਅਸੀਂ ਚੱਲਾਂਗੇ ਵਾਪਸ ਪਿੰਡ ਨੂੰ। ਹਰਦੀਪ ਜਾਊ ਪਿੰਡ ਨੂੰ ਤੇ ਅਸੀਂ ਕਿਤੇ ਹੋਰ ਜਾ ਕੇ ਆਣਾ। ਕਿੱਥੇ ਜਾ ਕੇ ਆਣਾ ਕਾਸ਼ੂ ਆਪਾਂ ਨੇ?
ਉਂਗਰਾਂ।
ਉਗਰਾਹਾਂ, ਤੇ ਉੱਥੇ ਜਾ ਕੇ ਆਣਾ।
ਹੂੰ।
ਤੇ ਹੁਣ ਨਹਾ ਨੂਹ ਕੇ ਤੇ ਤਿਆਰ ਹੁੰਦੇ ਆ। ਰੋਟੀ ਰਾਟੀ ਆਪਾਂ ਨੇ ਪਹਿਲਾਂ ਖਾ ਲਈ। ਕਿਉਂ ਹਰਦੀਪ?
ਪਹਿਲਾਂ ਉਹਨਾਂ ਨੂੰ ਤਾਂ ਪੁੱਛ ਲਈਏ ਭੈਣ ਦੇ।
ਹਾਂ ਬਈ ਹਾਂ।
ਅੱਛਾ, ਆਇਆ ਨਹੀਂ ਤੇਰਾ ਪਾਪਾ ਓਏ? ਆ, ਕਦੋਂ ਆਇਆ ਤੀ? ਗੱਦੇ ਬਦਲ। ਕਦੋਂ ਆਇਆ ਤੀ? ਕਿੰਨੇ ਕੁ ਵਜੇ?
ਐ ਵੀ ਚੱਲੇ ਅਸੀਂ ਹੁਣ ਵਾਪਸ ਕੋਟੜੇ, ਤੇ ਕੋਟੜੇ ਤੋਂ ਆਪਾਂ ਮੋਟਰਸਾਈਕਲ ਲੈ ਕੇ ਚੱਲਾਂਗੇ ਉਗਰਾਹਾਂ।
ਹੂੰ
ਸਵੇਰ ਦੇ ਰੈਡੀ ਹੋ ਰਹੇ ਹੁਣ ਜਾਂਦੇ ਹਾਂ ਅਸੀਂ, ਪਹਿਲਾਂ ਕਿਤੇ ਹੋਰ ਚਲੇ ਗਏ ਸੀ। ਗਰਮੀ ਬਹੁਤ ਜ਼ਿਆਦਾ ਹੈ ਹੁਣ, ਮਾੜਾ ਜਿਹਾ ਗੱਡੀ 'ਚ ਬਹਿ ਕੇ ਏਸੀ ਦਾ ਫਰਕ ਜਿਹਾ ਪਿਆ ਨਾ ਕਸ਼ੂ ਹੈ।
ਹੂੰ।
ਲਹਿਰੇ ਨੂੰ ਜਾਵਾਂਗੇ।
ਉਹ ਵੀ ਕਹਿੰਦੇ ਗੱਡੀ 'ਚੋਂ ਉਤਰ ਕੇ ਕੋਟੜੇ ਪਹੁੰਚ ਗਏ ਸੀ ਆਪਾਂ ਤੇ ਨਾਲ ਦੀ ਨਾਲ ਆਪਾਂ ਨੇ ਛੇੜਿਆ ਆਪਣਾ ਮੋਟਰਸਾਈਕਲ ਤੇ ਹੁਣ ਚੱਲਦੇ ਆ ਆਪਾਂ ਉਗਰਾਹਾਂ ਨੂੰ। ਦੁਪਹਿਰੇ ਦੁਪਹਿਰੇ ਗਰਮੀ ਬਹੁਤ ਹੋ ਰਹੀ ਹੈ ਅੱਜ। ਕੱਲ ਮੌਸਮ ਠੀਕ ਸੀ ਪਰ ਅੱਜ ਗਰਮੀ ਜ਼ਿਆਦੇ ਹੈ। ਇਹਦੇ ਵਿੱਚ ਲਹਿਰੇ ਤੋਂ ਜਾ ਕੇ ਜਾਵਾਂਗੇ ਉਗਰਾਹਾਂ ਤੇ ਮਿਲਦੇ ਆ ਸਾਡੇ ਵਾਲੇ ਮਾਸੀ ਦੇ ਮੁੰਡੇ ਨਾਲ, ਆਰਸ਼ ਢਿੱਲੋਂ ਨਾਲ। ਵੀ ਲਹਿਰੇ ਪਹੁੰਚ ਗਏ ਆਪਾਂ ਹੋਟਲ 'ਚ। ਇੱਥੋਂ ਲੈਂਦੇ ਆਪਾਂ ਡੱਬੇ ਸਾਡੇ ਵਾਲੇ ਜਵਾਕਾਂ ਜਿਹਾਂ ਵਾਸਤੇ। ਅਸੀਂ ਪਤੀਸਾ ਬਰਫੀ ਤੇ ਇੱਕ ਗੁਲਾਬ ਜਾਮਣ ਦਾ ਡੱਬਾ ਲੈਣ ਲੱਗ ਰਹੇ ਹਾਂ। ਕਾਸ਼ੂ ਦਾ ਰੇਟ ਹੀ ਬਹੁਤ ਮਹਿੰਗਾ ਲੈ ਰਹੇ ਹਨਾ, ਬਰੇਟੇ ਨਾਲੋਂ ਹੈਗੇ। ਭਾਈ ਲੱਗ ਰਿਹਾ ਪੈਕ ਕਰਨ, ਲੈ ਕੇ ਪਤੀਸਾ ਬਰਫੀ ਤੇ ਇੱਕ ਗੁਲਾਬ ਜਾਮਣ ਦਾ ਡੱਬਾ, ਫਿਰ ਚੱਲਾਂਗੇ ਆਪਾਂ ਉਗਰਾਹਾਂ। ਕਿਉਂ
ਫੋਨ ਆ ਗਿਆ।
ਕਰ ਦੋ ਜੀ, ਕਰ ਦੋ।
ਹੈਲੋ।
ਲਓ ਬਾਈ, ਚੱਕ ਵੀ ਕਾਸ਼ੂ ਡੱਬੇ ਆਪਾਂ ਨੇ ਲੈ ਲਏ ਬਾਈ ਤੇ ਹੁਣ ਚੱਲਦੇ ਆਪਾਂ। ਲੈ ਵੀ ਛੇੜੋ, ਮੀਂਹ ਵਾਲਾ ਮੌਸਮ ਹੋ ਗਿਆ ਜਮਾ ਮੈਨੂੰ ਲੱਗਦਾ ਹੈ। ਅੱਜ ਕਹਿੰਦਾ ਇੱਧਰ ਭੀੜੀ ਗਲੀ ਵਿੱਚ ਦੀ ਜਾਵਾਂਗੇ, ਕਹਿੰਦਾ ਆਹੀ ਆਊ। ਹਾਂ, ਉਹ ਸਿਰੇ ਨਿਕਲੂਗੀ ਜਾ ਕੇ ਭੀੜੀ ਗਲੀ ਆਹੀ ਹੈ।
ਇਹ ਨਹੀਂ ਹੈਗੀ ਓਏ, ਇਹ ਇਹ ਨਹੀਂ ਹੈਗੀ, ਉਹ ਤਾਂ ਕੱਚੀ ਹੈ ਓਏ,
ਹੈ ਜਾਨ ਤਾਂ ਲੱਗ ਰਹੀ ਹੈ।
ਉਹ ਤਾਂ ਕੱਚੀ ਹੈ ਪਤੰਦਰ ਇਹਦਾ।
ਦੇਖੀ ਬਾਪੂ, ਦੇਖੀ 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 ਦੇਖੀ। ਆ ਬੰਦੇ ਨੇ ਬਾਈ ਆ ਖੜੇ।
ਇਹ ਡਰ ਲੱਗ ਰਿਹਾ
ਕਿਉਂ ਜਹਾਜ਼ ਤਿਆਰ ਕਰਨ ਲੱਗ ਰਹੇ ਹੋ? ਹੈ
ਜਹਾਜ਼ ਤਿਆਰ ਹੋਣ ਲੱਗ ਰਿਹਾ ਆਪਣਾ।
ਲੋਹੇ ਨਾਲ ਘੁਲੀ ਜਾਂਦੇ
ਬੰਦਾ ਕੰਮ ਹੈ ਪੂਰਾ ਬਈ। ਇੱਧਰ ਕਪੈਨ ਤਿਆਰ ਕਰਨ ਲੱਗ ਰਹੇ ਨੇ ਇਹ।
ਹੋਰ ਵੀ ਘੁਲੀ ਜਾਂਦੇ ਲੋਹੇ ਨਾਲ।
ਹੈਂ, ਗਰਮੀ ਗਰਮੀ ਹੋ ਰਿਹਾ ਹਨਾ ਓਏ।
ਆਹ ਸਮਾਨ ਕੱਢਿਆ ਦੇਖ ਲੈ ਕਿਤੇ ਹੈ ਓਏ।
ਆ ਜਾ, ਆ ਜਾਓ
ਚਲੋ ਚਲੋ।
ਅੰਦਰ ਆ ਜਾ ਕੇ।
ਇੱਧਰ ਦੀ ਇੱਧਰ
ਓਏ ਅੱਛਾ,
ਧੋਣ ਵੇਲੇ ਕੱਢਿਆ ਨਹੀਂ ਅਸੀਂ, ਨਹੀਂ ਉੱਤੋਂ ਉੱਤੋਂ ਧੋਤੀ ਹੈ।
ਮੈਂ ਏਸੀ ਲਵਾ ਲਿਆ ਹੈ।
ਏਸੀ ਹੋਰ
ਛੱਬੀ ਛੱਬੀ ਦੇ ਰੱਖਦਾ ਤੇ ਕੂਲਿੰਗ ਕਰੀ ਬੈਠਿਆ ਅੰਦਰ ਜਮਾ।
ਕਿੱਥੇ ਸਰਦਾ ਹੈ ਉਹ ਬਚਾ ਉਹ ਬਚੀ ਦਾ ਨਹੀਂ ਆਇਆ ਯਾਰ।
ਬਚੀ ਆਊਗਾ।
ਕਹਿੰਦਾ ਵੱਡੇ ਦਰਵਾਜ਼ੇ ਪਿੰਡ ਖੁੱਲੀਏ। ਮੈਂ ਤਾਂ ਇਹਨੂੰ ਕਿਹਾ ਸੀ ਮਾਂ ਆਈਆਂ ਮਾਂ ਉਹਦੇ।
ਨਹੀਂ ਬੰਦਾ ਸਾਡਾ ਹੋ ਆਉਂਦਾ, ਸਕੂਲੋਂ ਆਇਆ ਇਹ, ਚੁੱਪ ਚਪੀਤਾ ਜਾਣ ਲੱਗ ਰਿਹਾ, ਚੁੱਪ ਚਪੀਤਾ। ਇਹ ਆਓ ਵੜ ਗਿਆ ਉਧਰ। ਲੁਕ ਜਾ ਲੁਕ ਜਾ ਲੁਕ ਜਾ ਓਏ ਲੁਕ ਜਾ।
ਓਏ ਤੂੰ ਮੇਰੀ ਬਣਾਉਣ ਲੱਗ ਰਿਹਾ ਉਹ ਮਨ ਕਰੇ ਭੈਣ ਦਾ।
ਉਹ ਆ ਗਿਆ। ਸਤਿ ਸ੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ ਨੇ?
ਠੀਕ ਹੈ,
ਠੀਕ ਹੈ।
ਹੋਰ ਵੀ ਠੀਕ ਆ?
ਆ
ਠੀਕ ਹੈ, ਠੀਕ ਹੈ।
ਠੀਕ ਆ।
ਬਾਹਾਂ ਟੰਗ ਕੀ ਆ ਰਿਹਾ ਹੈ ਓਏ,
ਬਾਹਾਂ ਦਾ ਇਹ
ਹਾਏ,
ਬੈਲੀ ਬੰਦੇ ਨੇ ਇਹ।
ਅਸੀਂ ਆਏ ਤੇਰੇ ਲਵੇ ਨਾਲੇ ਫਿਰਦਾ ਉਵੇਂ ਕਿਹੜੀਆਂ ਗੱਲਾਂ ਕਰਦਾ
ਹਾਂ,
ਇੱਕ ਮਿੰਟ ਓਏ,
ਇੱਧਰ।
ਮੇਰੇ
ਫੜਾ ਫੜਾ ਕਾਜੂ, ਫੜਾ ਇਹਨਾਂ ਨੂੰ।
ਢੋਲੀ ਢੋਲੀ ਉੱਤੇ ਵੀ ਆ, ਦੱਸ ਕਿੰਨੀ ਕੁ ਪੀਣੀ ਹੈ?
ਓਏ ਭੈਣ ਦਾ ਪੀਣੀ ਥੋੜੀ, ਅਸੀਂ ਨੇ ਚਾਹ ਪੀਾਂਗੇ ਯਾਰ।
ਚਾਹ ਵੀ ਪਿਆ ਦਾਂਗੇ।
ਲੈ ਕਾਸ਼ੂ ਜਾ ਉੱਥੇ ਉੱਥੇ ਬੈਠ ਅਰਸ਼।
ਹਾਂ, ਵੱਧ ਆਏ ਨੇ, ਵੱਧ ਆਏ ਨੇ ਅੰਦਰ
ਨਾ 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 ਨਾ, ਬੈਠ ਅਰਸ਼।
ਇੱਕ ਮਿੰਟ, ਪਾਪੇ ਦਾ ਨੋਟ ਵੀ ਆਇਆ ਹੋਊ।
ਆ
ਉਹ ਫੜ ਲੈ।
ਫੜ।
ਕਿਉਂ ਸੜੀਆਂ ਹੋਈਆਂ?
ਹੋਰ ਫੜ ਵੀ ਫੜ,
ਓਏ ਓਏ ਯਾਰ, ਮੇਰਾ ਗੂਗਲ ਪੇ ਨਹੀਂ ਚੱਲਦਾ ਯਾਰ।
ਚੱਕ ਚਲਾ ਦਾ ਕੋਈ ਨਾ, ਤੂੰ ਫੜ ਪਹਿਲਾਂ ਇੱਧਰ ਯਾਰ।
ਚਲਾਵਾਂਗੇ ਹੁਣੀ, ਫੜ ਆ, ਫੜ ਆ, ਫੜ ਲੈ।
ਇਹਦਾ ਫੜ ਲਾਂਗੇ ਕੋਈ ਨਾ, ਜੇਬ 'ਚ ਹੀ ਰੱਖ ਇਹਨੂੰ।
ਉਹ ਫੜ ਲੈ, ਫੜਾ ਜਾ ਨੂੰ ਚੱਕ, ਮੱਥੇ ਨਾਲ ਲਾ ਓਏ, ਮੱਥੇ ਨਾਲ
ਤੇਰੀ ਮੱਥੇ ਲਾ ਲਾ।
ਮੱਥੇ ਨਾਲ ਲਾ ਲੈ, ਤੂੰ ਵੀ ਲਾ ਓਏ, ਫੜ।
ਚੱਕ। ਤੂੰ ਤੂੰ ਵੀ ਲਾ, ਫੜ ਉੱਥੇ ਜਾ,
ਆਇਆ ਬਸ।
ਨਾ ਕੋਈ ਨਾ।
ਉਹ ਦੇਖੀਏ ਵੀਡੀਓ ਚ ਐ ਕਰਨ ਲੱਗ ਰਿਹਾ ਹੂੰ ਤਾਂ ਫੁੱਲ ਬਈ।
ਲਾ ਮੱਥੇ ਨਾਲ।
ਇਹਨੇ ਮੇਰੇ ਬਈ ਇਹਨੇ ਜਿਉਣਾ ਹਰਾਮ ਕਰ ਰੱਖਿਆ ਜਦੋਂ ਦੇ ਆਇਆਂਗੇ।
ਧੰਨਵਾਦ।
ਹਾਂ
ਇਹ ਕਹਿੰਦਾ ਕਹਿੰਦਾ ਵੀ ਕੱਢ ਛੇਤੀ।
ਓਏ
ਹੁਣ ਦੇਖੀ ਵੀਡੀਓ ਚ ਇਹ ਐ ਕਰਨ ਲੱਗ ਰਿਹਾ ਹੈਗਾ ਵੀ ਕਹਿੰਦਾ ਕੋਈ ਚੱਕਰ ਨਹੀਂ, ਐ ਜੇ ਵੀ ਸ਼ੋਅ ਕਰਦਾ ਵੀ ਵਾਧੂ ਉਹ ਹੈ।
ਹਾਂ ਹਾਂ, ਉਹ ਉਹ ਪਾਤੇ, ਉਹ
ਮੈਂ ਓਏ
ਓਏ ਹੁਣ
ਪਾਤੇ ਬੰਦੇ ਨੇ ਉੱਧਰ ਤਾਂ।
ਗੱਲ ਸੁਣ, ਗੱਲ ਸੁਣ, ਗੱਲ।
ਉਹ ਤੇਰੀ।
ਇਹ ਪੰਜ ਸੌ ਆਪਾਂ ਰੱਖਦੇ ਨਹੀਂ, ਪੰਜ ਸੌ ਇਸੇ ਤੇ ਲਾ ਦੇਣਾ ਆਪਾਂ ਨੇ ਇਹਦਾ।
ਆਹੋ ਆਹੋ।
ਕੀ ਲਾਵੇਂਗਾ ਤੇ
ਇਹਦਾ ਪੰਜ ਸੌ ਇਸੇ ਤੇ ਲਾ ਦੇਣਾ, ਮੀਟ ਲਿਆਵਾਂਗੇ, ਕੁਛ ਲਿਆਵਾਂਗੇ।
ਨਾ ਮੈਂ ਤਾਂ ਕਹਿੰਦਾ ਨਹੀਂ, ਮੈਂ ਤਾਂ ਕਹਿੰਦਾ ਨਹੀਂ, ਮੈਂ ਤਾਂ ਕਹਿੰਦਾ ਨਹੀਂ ਵੀ ਲਾ
ਭੈਣ ਦਾ ਦੁਪਹਿਰੇ ਮੀਟ ਖਵਾਵਾਂਗਾ ਸਾਨੂੰ।
ਨਾ ਲੈ, ਮੀਟ ਦੁਪਹਿਰੇ ਕੀ ਲੱਗਦਾ ਨਹੀਂ ਵੀ ਹਲਕ ਬੰਦਾ ਨਹੀਂ।
ਨਾ ਨਾ ਨਾ
ਉਹਨੇ ਤਾਂ ਸਾਂਭ ਲਏ ਬੰਦੇ ਨੇ ਤਾਂ।
ਉਹ ਤਾਂ ਚੱਲ ਇਕੱਠੇ ਕਰਦਾ ਉਹਦੇ ਗਾਹਾਂ ਲਾਈਫ ਲਾਈਫ ਬਣਾਊਗਾ, ਲਾਈਫ ਬਣਾਊਗਾ ਆਪਦੀ ਇਕੱਠੇ ਕਰਕੇ।
ਨਾ, ਵਧੀਆ ਗੱਲ ਹੈ ਇਕੱਠੇ ਕਰਨਾ ਬਹੁਤ।
ਇਹ ਦੇਖਿਆ ਹੁਣ ਬੰਦਾ ਸ਼ਰਟ ਦਿਖਿਆ ਹੋਇਆ, ਉਹ ਟੰਗਤੀ ਭੈਣ ਦਾ ਨੇ ਫੇਰ ਦੇਖਿਆ ਦੋ ਹਜ਼ਾਰ ਵਾਲੀ
ਟੰਗੀ ਕਦੋਂ ਜਾਂਦੇ
ਕਰਦਾ ਬੰਦਾ
ਲਗਾ
ਦੋ ਹਜ਼ਾਰ ਵਾਲੀ ਇੱਕ ਤਾਂ ਆਹ ਪਾਈ ਬੈਠਾ ਮੇਰੀ,
ਕਰਦਾ।
ਕਰਦੇ ਕਰਦੇ
ਇੱਕ ਤਾਂ ਆਹ ਦੱਬ ਦਿੰਦੇ ਨੇ ਮੇਰੀਆਂ ਸ਼ਰਟਾਂ।
ਕਰਦੇ।
ਇਹ ਅੱਜ ਇਹਨੂੰ ਟੀ ਸ਼ਰਟ ਪਵਾ ਕੇ ਭੇਜੂਗਾ।
ਆਹ ਕੀ ਹੋਏ ਛਪੰਜਾ ਪਚਪਨ,
ਦੇਖਿਆ ਬਾਈ ਦੋ ਹਜ਼ਾਰ ਵਾਲੀ।
ਇਹਦਾ ਸਕਿੰਟਾਂ 'ਚ ਬੰਦ ਹੋਊਗਾ, ਇੱਕ ਤੇ ਆ ਕੇ ਬੰਦ ਹੋਊਗਾ ਆਪੇ।
ਇਹ ਕੀ ਚੱਕਰ ਹੋਏ?
ਲੈ ਵੀ ਇੱਥੇ ਕਹਿੰਦੇ ਅਰਚੂ ਸਾਡੀ ਸੇਵਾ ਕਰਦਾ ਏ।
ਕੌਲੀ ਕੌਲੀਆਂ ਦੇ ਕਹਦੇ, ਕੌਲੀਆਂ ਕੌਲੀ
ਇਹ ਦੇਖੋ ਬਾਈ, ਇਹਦੇ ਵਿੱਚ ਕੀ ਪਾਵਾਂਗੇ, ਇਹ 'ਚ ਕੀ ਪਾਵੇਂਗਾ? ਸੌਸ ਪਾਵੇਂਗਾ?
ਘੱਟ ਪਾਈ ਹੋਏ।
ਓਏ
ਬਸ ਬਸ ਬਸ
ਦੇਖ ਕੇ ਪਾਈਓ, ਇਧਰ ਕਮੇੜਾ ਕਮੇੜਾ ਹੀ ਆਉਂਦੇ ਹੋ। ਕਿਉਂ ਕਾਚੂ
ਓਏ ਸਾਰੀ ਨਾ ਪਾਲੀ ਇੱਥੇ, ਉਧਰ ਉਹਨਾਂ ਨੂੰ
ਬਸ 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 ਬਸ
ਝੋਲਾ
ਵੀ ਦੇਣੀ ਆ।
ਬਸ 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 ਬਸ।
ਭਰੀ ਫਿਰਦਾ ਅਰਚੂ ਤਾਂ।
ਆਊ ਅੱਧਾ ਅੱਧਾ ਊਈਂ ਨਾ ਉਹ ਕਰੀ ਜਾਓ। ਲੈ ਫੜ ਓਏ ਬ੍ਰੈਡ
ਕੀ
ਕਿਉਂ
ਆ ਲੈ ਜਾ।
ਅੱਧਾ ਅੱਧੇ ਨੂੰ ਕੀ ਕੀ ਚੱਕਰ ਹੈ?
ਉਹ ਇਹਨੇ ਉੱਥੋਂ ਪਾੜ ਲਈ।
ਪਤਾ ਯਾਰ ਉਹਨੂੰ ਵੀ ਅਸੀਂ ਇੱਥੇ
ਹਾਂ
ਉਹ ਤੇਰੀ
ਪਾੜਦੇ ਆ।
ਜੀ।
ਅਰਚੂ ਬਾਗਲ ਚ ਆਇਆ ਇੱਧਰ, ਕਹਿੰਦਾ ਮੈਂ ਤੂੜੀ ਪਾ ਕੇ ਆਉਂਗਾ, ਕਹਿੰਦਾ ਮੇਰੇ ਨਾਲ ਚੱਲੋ।
ਫਾਰਮ ਹਾਊਸ ਓਏ, ਫੇਰ ਬਾਪਲ ਕਹਿੰਦਾ ਫਾਰਮ ਹਾਊਸ।
ਚਲੋ ਫਾਰਮ ਹਾਊਸ ਲਾ ਲਓ ਯਾਰ।
ਚਾਰ ਕਿੱਧਰ ਦਾ ਪਿਆ ਚਾਰ ਕਿੱਧਰ ਦਾ ਪਿਆ?
ਚਲੋ ਵੀ ਚਲੋ, ਮੈਂ ਖੜੇ ਸੰਦ ਇਹਨਾਂ ਦੇ ਭਵਾਨੀਗੜ੍ਹ ਵਾਲੇ ਹੈਂ।
ਚੱਲ ਉਹ ਵੀ
ਹੈ।
ਚਲੋ ਵੀ ਚਲੋ, ਆ ਗਿਆ ਅਰਚੂ ਦੇ
ਆਉ ਦੀ ਤਰ੍ਹਾਂ
ਛੱਡੀ ਓਏ,
ਡੰਗਰ। ਉਹ ਤੇਰੀ ਪਾਹਾ ਓਏ,
ਛੱਡੀ ਓਏ।
ਇੱਕ ਹੀ ਹੈ ਉਹ, ਕਾਹਨੂੰ ਬੇਇੱਜ਼ਤੀ ਕਰਾਏਗਾ।
ਕਿਉਂ ਆ ਗਿਆ ਵੀ ਇਹਦਾ ਫਾਰਮ ਹਾਊਸ ਅਰਚੂ ਹੋਰਾਂ ਦਾ। ਹੁਣ ਪਾਊਗਾ ਕੱਖ ਇਹ, ਪਾ ਦੇ ਓਏ
ਹਾਂ ਹੋਰ
ਇਹਨੂੰ। ਮੱਝਾਂ ਤੇ ਇਹ ਐ ਖੜੀਆਂ ਨੇ ਇੱਧਰ ਮੱਝਾਂ ਨੇ, ਤੇ ਇੱਕ ਮੁਰਗਾ ਇੱਕੇ ਰਹਿ ਗਿਆ ਬਸ।
ਨਾ ਹਜੇ ਨਹੀਂ।
ਹੈ ਓਏ,
ਉਹ ਬਾਕੀ ਖਾ ਗਏ ਅਸੀਂ, ਬਾਕੀ ਬਣਾ ਬਣਾ ਖਾ ਗਏ।
ਹੈਂ
ਪਤਾ ਮੈਨੂੰ ਕਸ਼ਟਾਂ ਪਾਣੀ ਪਾ ਕੇ।
ਅਰਚੂ
ਬਣਾ ਬੰਨ ਬੰਨ ਕੇ ਰਾ ਪਾਣੀ ਛਿੜਕਦੀ ਉਹਨਾਂ ਦੇ ਬੰਨਣੇ ਇਕੱਲੇ ਇਕੱਠੇ ਪਾਣੀ ਪਿਆ ਕੇ ਨਹੀਂ।
ਰਲਾ ਦੇ, ਰਲਾ ਦੇ, ਗੱਲਾਂ ਨਹੀਂ ਕਰਿਆ ਕਰ ਦਿੰਦੀਆਂ।
ਹੂੰ
ਕਰ ਲੈ, ਕਰ ਲੈ ਕੰਮ ਤੇਰੇ ਸਦਕੇ।
ਲਵਾ ਕੇ ਦੇਖ ਲੈ
ਹੈਂ ਕਰ ਲੈ, ਕਰ ਲੈ,
ਓਏ।
ਕਰ ਲੈ, ਕਰ ਲੈ। ਆਹ ਬੰਦਾ ਦੇਖ ਕੰਮ ਵਾਲੇ, ਦੇਖੀ ਜਾਣੀ ਨਹੀਂ ਕਿਧਰ ਚ ਤਾਂ ਓਏ।
ਚੱਲ ਚੱਲ, ਤੇਰਾ ਯਾਰ ਵਪਾਰੀ ਡੰਗਰਾਂ ਦਾ ਹੈ, ਕੋਈ ਕੱਟਾ ਬੱਚਾ ਵੇਚਦੇ।
ਹਾਂ, ਉੱਤੇ ਬਹਿ ਜਾ, ਉੱਤੇ। ਓਏ, ਉੱਤੇ ਬਹਿ ਜਾ। ਟਾਇਰ ਲਵਾ ਲੈ ਇਹਦੇ ਟਾਇਰ।
ਬਰਸ਼ ਮਿਲਦੇ ਆ ਫਿਰ ਬਾਈ।
ਤੇਰੇ
ਅੱਜ ਇਹ ਬੰਦੇ ਦਾ ਗੂਗਲ ਪੇ ਚਲਾ ਕੇ ਗਏ ਆ ਅਸੀਂ, ਬਹੁਤ ਦਿਨ ਕਹਿ ਰਹੇ ਸੀ, ਕਹਿੰਦੇ ਚੱਲਦਾ ਨਹੀਂ।
ਠੀਕ ਹੈ ਜੀ।
ਅੱਜ ਪਾਰਟੀ ਵੇਚ ਕਣੀ ਫਿਰ।
ਨਾ, ਕੋਈ ਪਾਰਟੀ ਨਹੀਂ।
ਭੈਣ ਦੇ ਨੇ ਖਵਾਇਆ ਪਿਲਾਇਆ ਹੈ ਨਹੀਂ, ਉਂਗਰਾ ਮੇਰਾ ਗੂਗਲ ਪੇ ਚਲਾਦਾ ਸੀ ਨੇ।
ਖਵਾ ਤਾਂ ਦਿੱਤਾ, ਹੁਣ ਹੋਰ ਕਿੰਨਾ ਕੁ ਚਿਰ ਸਕਦਾ? ਕਿਉਂ ਬਈ?
ਚੱਲ ਚੰਗਾ, ਮਿਲਦੇ ਆ ਫਿਰ। ਹੈ ਉਧਰ ਸਾਡਾ ਬੰਦਾ ਉਹ ਲੱਗ ਰਿਹਾ ਮੋਟਰਸਾਈਕਲ ਕੱਢਣ।
ਓਕੇ ਜੀ।
ਖੜ ਜਾ, ਇਹਨੂੰ ਬੰਦ ਕਰ ਦੱਸਦਾ ਤੈਨੂੰ ਕੁਛ।
ਆਇਆ, ਕੱਢ ਲੈ ਕੱਢ ਓਏ।